ਹਾਂਜੀ।
ਜੀ ਸਰ। ਸਰ, ਅੱਜ ਜਿਹੜਾ ਗੁਰਦਾਸਪੁਰ ਹੈਲਥ ਕੇਅਰ ਵੱਲੋਂ ਔਰ ਹੈਲਪਿੰਗ ਸੋਸਾਇਟੀ ਵੱਲੋਂ ਜਿਹੜਾ ਮੈਡੀਕਲ ਕੈਂਪ ਲਗਾਇਆ ਗਿਆ ਹੈ, ਇਹਦੇ ਬਾਰੇ ਵਿਸਤਾਰ ਨਾਲ ਦੱਸੋ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਜੀ। ਅੱਜ ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਨਾਲ ਔਰ ਗੁਰਦਾਸਪੁਰ ਹੈਲਥ ਕੇਅਰ and helping society ਦੇ ਸਾਡੇ ਜਿੰਨੇ ਵੀ ਤਮਾਮ ਮੈਂਬਰਸ ਨੇ, ਉਹਨਾਂ ਦੇ ਸਹਿਯੋਗ ਨਾਲ ਅਸੀਂ ਇੱਕ ਕ੍ਰਿਸ਼ਨਾ ਮੰਦਿਰ ਦੇ ਵਿੱਚ ਫ੍ਰੀ ਆਯੁਸ਼ਮਾਨ ਕਾਰਡ ਪਲੱਸ ਅਸੀਂ ਮੈਡੀਕਲ ਕੈਂਪ, ਜਿਹਦੇ ਵਿੱਚ ਸ਼ੂਗਰ, ਬੀਪੀ ਟੈਸਟ ਔਰ ਇੱਕ ਡੈਂਟਲ ਚੈੱਕਅਪ ਦਾ ਜਿਹੜਾ ਮੈਡੀਕਲ ਕੈਂਪ ਲਗਾਇਆ ਸੀ। ਔਰ ਬੜੀ ਪ੍ਰਭੂ ਦੀ ਕਿਰਪਾ ਰਹੀ ਹੈ ਕਿ ਬਹੁਤ ਵਧੀਆ ਜਿਹੜਾ ਕੈਂਪ ਚੱਲਿਆ। ਲਗਭਗ 200 ਪਲੱਸ ਲੋਕਾਂ ਨੇ ਆਪਣਾ ਅੱਜ ਮੈਡੀਕਲ ਚੈੱਕਅਪ ਕਰਵਾ ਲਿਆ ਔਰ 70 ਤੋਂ ਲਗਭਗ ਸਾਡੇ ਜਿਹੜੇ ਹੈ ਆਯੁਸ਼ਮਾਨ ਕਾਰਡ ਬਣ ਗਏ ਆ। ਮੇਨ ਸਾਡਾ ਜਿਹੜਾ ਫੋਕਸ ਸੀਗਾ ਆਯੁਸ਼ਮਾਨ ਕਾਰਡ, ਕਿ 70 ਸਾਲ ਤੋਂ ਉੱਪਰ ਕੋਈ ਵੀ ਬਜ਼ੁਰਗ ਹੈ ਨਾ, ਉਹ ਇਸ ਤੋਂ ਵੰਚਿਤ ਨਾ ਰਹਿ ਪਾਏ, ਕਿਉਂਕਿ ਮੈਡੀਕਲ ਇੱਕ ਨਾਰਮਲ ਬੰਦੇ ਦੀ ਪਹੁੰਚ ਤੋਂ ਬਹੁਤ ਉੱਪਰ ਹੋ ਚੁੱਕਿਆ, ਮਤਲਬ ਕਿ ਬਹੁਤ ਮਹਿੰਗਾ ਇਲਾਜ ਹੋ ਚੁੱਕਿਆ। ਔਰ ਸਾਡਾ ਫੋਕਸ ਉਹੀ, ਔਰ ਪ੍ਰਭੂ ਦੀ ਕਿਰਪਾ ਨਾਲ, ਔਰ ਮੈਂ ਅੱਜ ਬੜਾ ਧੰਨਵਾਦ ਕਰਾਂਗਾ ਆਪਣੀ ਸਾਰੀ ਟੀਮ ਦਾ, ਗੁਰਦਾਸਪੁਰ ਹੈਲਥ ਕੇਅਰ ਦੀ, ਜਿਹੜੇ ਮੇਰੇ ਭਰਾਵਾਂ ਨੇ ਮੇਰਾ ਮਤਲਬ ਪੂਰਾ ਸਹਿਯੋਗ ਕੀਤਾ, ਕਿਉਂਕਿ ਉਹਨਾਂ ਤੋਂ ਬਗੈਰ ਮੈਂ ਕੁਝ ਨਹੀਂ ਕਰ ਸਕਦਾ। ਔਰ ਉਹਨਾਂ ਨੇ ਹੀ ਮੈਨੂੰ ਇਸ ਚੀਜ਼ ਲਈ ਮੋਟੀਵੇਟ ਕੀਤਾ ਔਰ ਉਹਨਾਂ ਦੀ ਮਤਲਬ ਕਿ ਸਾਰਿਆਂ ਦੇ ਸੰਗਠਨ ਨਾਲ ਅੱਜ ਇਹ ਕੈਂਪ ਬਹੁਤ ਵਧੀਆ ਜਿਹੜਾ ਹੋਇਆ। ਮੈਂ ਆਪਣੀ ਟੀਮ ਦੇ ਜਿਹੜੇ ਕੁਝ ਮੈਂਬਰ ਆਪਣੀ ਕੋਈ ਪ੍ਰੋਬਲਮ ਕਰਕੇ ਨਹੀਂ ਆ ਪਾਏ, ਮੈਂ ਉਹਨਾਂ ਨੂੰ ਵੀ ਧੰਨਵਾਦ ਕਹਿਣਾ ਚਾਹਾਂਗਾ, ਜਿਹੜੇ ਘਰ ਨੇ ਜਾਂ ਕੋਈ ਉਹਨਾਂ ਦੀ ਕੋਈ ਘਰ ਦੀ ਪਰੇਸ਼ਾਨੀ ਸੀ, ਕਿਸੇ ਦਾ ਪ੍ਰੋਗਰਾਮ ਸੀ, ਫੰਕਸ਼ਨ ਸੀ ਅੱਜ ਸੰਡੇ ਕਰਕੇ, ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਧੰਨਵਾਦ ਕਹਾਂਗਾ। ਔਰ ਮੈਂ ਪਰਮਾਤਮਾ ਅੱਗੇ ਵੀ ਇਹੋ ਕਹਾਂਗਾ ਕਿ ਅਗਾਂਹ ਵੀ ਸਾਡੀ ਸੁਸਾਇਟੀ ਨੂੰ ਕੋਈ ਆਪਣੀ ਮਤਲਬ ਆਸ਼ੀਰਵਾਦ ਦੇਣ ਔਰ ਸਾਡੇ ਨਾਲ ਗੁਰਦਾਸਪੁਰ ਵਾਸੀਆਂ ਦਾ ਪਿਆਰ ਤੇ ਹੈਗਾ ਹੀ ਹੈ, ਉਹ ਸਾਡਾ ਆਪਣਾ ਮਾਰਗਦਰਸ਼ਨ ਕਰਨ। ਸਾਡੇ ਕੋਲ ਜੇ ਕੋਈ ਗਲਤੀ ਵੀ ਹੁੰਦੀ ਹੈ, ਦੇਖੋ ਆਹੀ ਗਲਤੀਆਂ ਵੀ ਹੁੰਦੀਆਂ, ਉਹਨੂੰ ਸਾਨੂੰ ਮਾਫ ਕੀਤਾ ਜਾਏ ਜਾਂ ਸਾਨੂੰ ਕੋਈ ਮਾਰਗਦਰਸ਼ਨ ਕਰੇ। ਔਰ ਮੈਂ ਇਸ ਗੱਲ ਤੋਂ ਸਾਰਿਆਂ ਦਾ ਧੰਨਵਾਦ ਕਰਾਂਗਾ। ਜੈ ਸ਼੍ਰੀ ਰਾਮ ਜੀ।
ਸਰ, ਇਹ ਕੈਂਪ ਜਿਹੜਾ ਹੈ ਕਿੰਨੀ ਦੇਰ ਤੱਕ ਚੱਲੇਗਾ?
ਸਰ, ਇਹ ਕੋਈ ਦੇਖੋ 2:30-3 ਵਜੇ ਤੱਕ ਤੇ ਚਲੇਗਾ ਹੀ ਚਲੇਗਾ। ਮੈਂ ਹਾਲੇ ਵੀ ਲਾਈਵ ਜੇ ਵੀਡੀਓ ਪੈਂਦੀ ਹੈ ਤੇ ਮੈਂ ਸ਼ਹਿਰ ਵਾਸੀਆਂ ਨੂੰ ਕਹਾਂਗਾ ਕਿ ਆਪਣੇ ਤੁਸੀਂ ਜਿੰਨੇ ਵੀ ਇੱਥੇ ਆਯੁਸ਼ਮਾਨ ਕਾਰਡ ਬਣਾਉਣਾ ਚਾਹੁੰਦੇ ਆ 70 ਪਲੱਸ ਤੋਂ ਉੱਪਰ, ਪਲੱਸ ਜਿਨ੍ਹਾਂ ਕੋਲ ਰਾਸ਼ਨ ਕਾਰਡ ਹੈਗਾ ਜਾਂ ਜਿਨ੍ਹਾਂ ਕੋਲ ਲੇਬਰ ਕਾਰਡ ਹੈਗਾ, ਜਿਨ੍ਹਾਂ ਕੋਲ ਜੇ ਫਾਰਮ ਜਾਂ ਛੋਟੇ ਵਪਾਰੀ ਜੀਐਸਟੀ ਵਾਲੇ, ਉਹ ਹਾਲੇ ਵੀ ਆ ਕੇ ਇਸ ਦਾ ਫਾਇਦਾ ਲੈ ਸਕਦੇ ਨੇ।
ਇਹ ਸਰ ਹਰ ਵਰਗ ਦੇ ਲਈ ਆ ਸਕਦੇ ਨੇ ਇੱਥੇ?
ਜੀ, 70 ਸਾਲ ਤੋਂ ਉੱਪਰ ਤੇ ਹਰ ਵਰਗ ਵਾਲਾ ਆਏਗਾ, ਉਹ 'ਚ ਕੋਈ ਇਸ਼ੂ ਨਹੀਂ ਹੈਗਾ। ਉਸ ਤੋਂ ਥੱਲੇ ਜਿਹੜੀ ਹੈ, ਉਸ ਤੋਂ ਥੱਲੇ ਕੋਈ ਜਿਵੇਂ ਸਾਡੇ ਕੋਲ ਜਿਵੇਂ ਆਪਣੇ ਲੇਬਰ ਕਾਰਡ ਹੋਣਾ ਚਾਹੀਦਾ, ਕਣਕ ਵਾਲਾ ਰਾਸ਼ਨ ਕਾਰਡ ਹੋਣਾ ਚਾਹੀਦਾ ਤੇ ਇੱਕ ਜੇ ਫਾਰਮ, ਇੱਕ ਜੀਐਸਟੀ ਦੇ ਅੰਡਰ ਜਿਹੜਾ ਐਲੀਜੀਬਲ ਹੋਏਗਾ, ਕੰਪਿਊਟਰ ਆਨਲਾਈਨ ਸਾਰਾ ਸਿਸਟਮ ਹੈਗਾ, ਉਹ ਬਣ ਜਾਏਗਾ।
ਸਰ, ਆਉਣ ਵਾਲੇ ਤੁਸੀਂ ਟਾਈਮ ਟੂ ਟਾਈਮ ਬੜੇ ਉਪਰਾਲੇ ਕਰਦੇ ਹੋ, ਆਉਣ ਵਾਲੇ ਦਿਨਾਂ ਵਿੱਚ ਹੋਰ ਕਿਹੜੇ ਕਿਹੜੇ ਉਪਰਾਲੇ ਹੋਣਗੇ?
ਦੇਖੋ, ਪ੍ਰਭੂ ਦੀ ਇੱਛਾ ਤੋਂ ਬਗੈਰ ਕੁਝ ਨਹੀਂ ਹੋ ਸਕਦਾ। ਅਸੀਂ ਕੁਝ ਨਹੀਂ ਹੈਗੇ, ਅਸੀਂ ਜ਼ੀਰੋ ਹਾਂ। ਜੋ ਜੋ ਪ੍ਰਭੂ ਜੀ ਦੀ ਹੁਕਮ ਹੋਏਗਾ, ਅਸੀਂ ਕਰਾਂਗੇ। ਔਰ 4 ਮਹੀਨਿਆਂ ਦੇ ਵਿੱਚ ਸ਼ਾਇਦ ਹੀ ਅਸੀਂ ਕਦੀ ਸੋਚਿਆ ਹੋਏਗਾ ਕੰਮ ਅਸੀਂ 4 ਮਹੀਨਿਆਂ 'ਚ ਕਰ ਪਾਵਾਂਗੇ, ਜਿਹੜਾ ਮਤਲਬ ਅਸੀਂ 4 ਸਾਲ 'ਚ ਵੀ ਨਹੀਂ ਕਰ ਪਾਣਾ। ਕਿਹਦੀ ਕੀ ਇੱਛਾ ਨਾਲ ਹੋਇਆ? ਪ੍ਰਭੂ ਦੀ ਇੱਛਾ ਨਾਲ ਔਰ ਸਾਡੇ ਸਾਰੀ ਟੀਮ ਮੈਂਬਰ ਦੇ ਸਹਿਯੋਗ ਨਾਲ ਹੋਇਆ।
ਕੀ ਮੈਸੇਜ ਦੇਣਾ
ਮੈਸੇਜ ਇਹੋ ਹੀ ਹੈ ਕਿ ਜੇ ਸਾਡੇ ਲਾਗੇ ਕੋਈ ਜ਼ਰੂਰਤਮੰਦ ਹੈਗਾ, ਜੇ ਸਾਡੇ 'ਚ ਕੋਈ ਸ਼ਕਤੀ, ਜ਼ਿਆਦਾ ਸ਼ਕਤੀ ਪਰਮਾਤਮਾ ਨੇ ਦਿੱਤੀ ਹੈ, ਜ਼ਰੂਰੀ ਨਹੀਂ ਪੈਸੇ ਨਾਲ ਕਿਸੇ ਦੀ ਮਦਦ ਹੁੰਦੀ ਹੈ। ਜੇ ਤੁਸੀਂ ਕਿਸੇ ਵੇਲੇ ਉਹਨੂੰ ਕੋਈ ਸਹੀ ਗਾਈਡ ਹੀ ਕਰ ਦੋਗੇ ਨਾ, ਤੇ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਇਹੋ ਕਹਾਂਗਾ ਕਿ ਗੁਰਦਾਸਪੁਰ ਹੈਲਥ ਕੇਅਰ and ਹੈਲਪਿੰਗ ਸੋਸਾਇਟੀ 60 ਸਾਲ ਤੋਂ ਉੱਪਰ ਗੁਰਦਾਸਪੁਰ ਦੇ ਵਿੱਚ ਕੋਈ ਵੀ ਲੋੜਵੰਦ, ਮੈਂ ਬਾਰ-ਬਾਰ ਲੋੜਵੰਦ ਯੂਜ਼ ਆਇਆ ਕਰਦਾ ਕਿ ਮਿਸਯੂਜ਼ ਨਾ ਹੋਵੇ, ਲੋੜਵੰਦ ਕੋਈ ਵੀ ਹੋਵੇ, ਉਹਦੀ ਮੈਡੀਸਨ ਪ੍ਰਭੂ ਦੀ ਇੱਛਾ ਤੱਕ ਅਸੀਂ ਦਵਾਂਗੇ। ਅਸੀਂ ਉਹਨਾਂ ਦੇ ਮੈਡੀਕਲ ਟੈਸਟ ਪਲੱਸ ਇਕਵਿਪਮੈਂਟਸ, ਜਿਨ੍ਹਾਂ ਦੀ 3000 ਤੋਂ ਥੱਲੇ ਵੈਲਿਊ ਹੈ, ਸਾਡੇ ਬੈਨਰ 'ਚ ਲਿਖੇ ਦਾ ਸਪੈਸ਼ਲੀ, ਉਹ ਜਿਹੜੇ ਮਰਜ਼ੀ ਸਾਡੇ ਟੀਮ ਮੈਂਬਰ, ਜਿਹੜੇ ਮਰਜ਼ੀ ਟੀਮ ਮੈਂਬਰ ਨੂੰ ਕੰਟੈਕਟ ਕਰ ਸਕਦਾ। ਬਟ ਅਸੀਂ ਫਿਰ ਅਪੀਲ ਇਹੋ ਕਰਾਂਗੇ, ਲੋੜਵੰਦ ਹੋਣਾ ਚਾਹੀਦਾ, ਉਹਨੂੰ ਮੈਡੀਸਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਕਰਨ ਵਾਲੇ ਫਿਰ ਕੋਈ ਨਹੀਂ ਹੈਗੇ, ਪ੍ਰਭੂ ਦੀ ਇੱਛਾ ਹੈ, ਅਸੀਂ ਜੋ ਹੋਏਗਾ ਉਹ ਕਰਾਂਗੇ ਸਾਡੇ। ਜੈ ਸ਼੍ਰੀ ਰਾਮ ਜੀ। ਠੀਕ ਹੈ।
ਜੀ ਡਾਕਟਰ ਸਾਹਿਬ, ਅੱਜ ਜਿਹੜਾ ਮੈਡੀਕਲ ਕੈਂਪ ਲਗਾਇਆ ਗਿਆ, ਇਹਦੇ ਬਾਰੇ ਕੁਝ ਜਾਣਕਾਰੀ ਦਿਓ। ਪਹਿਲਾਂ ਆਪਣੇ ਬਾਰੇ ਦੱਸ ਦਿਓ।
ਮੇਰਾ ਨਾਮ ਡਾਕਟਰ ਸ਼ੁਭਮ ਗੁਪਤਾ ਹੈ। ਮੇਰਾ ਆਪਣਾ ਕਲੀਨਿਕ ਇੱਥੇ ਇੰਪਰੂਵਮੈਂਟ 7 ਨੰਬਰ ਸਕੀਮ 'ਚ ਹੈ, ਬੱਸ ਸਟੈਂਡ ਦੀ ਬੈਕ ਸਾਈਡ ਤੇ, ਠੀਕ ਹੈ। ਗੁਰਦਾਸਪੁਰ ਹੈਲਥ ਕੇਅਰ ਹੈਲਪਿੰਗ ਸੋਸਾਇਟੀ ਵੱਲੋਂ ਕੈਂਪ ਲਗਵਾਇਆ ਗਿਆ। ਇੱਥੇ ਦੰਦਾਂ ਦਾ ਫ੍ਰੀ ਚੈੱਕਅਪ ਕੈਂਪ ਲੱਗਾ ਹੈ, ਆਯੁਸ਼ਮਾਨ ਕਾਰਡ ਵਗੈਰਾ ਬਣਦੇ ਆ, ਠੀਕ ਹੈ, ਫ੍ਰੀ ਬੀਪੀ ਸ਼ੂਗਰ ਦਾ ਟੈਸਟ ਹੋਇਆ।
ਡਾਕਟਰ ਸਾਹਿਬ, ਅੱਜ ਕਿੰਨੇ ਕੁ ਮਰੀਜ਼ ਤੁਹਾਡੇ ਕੋਲ ਪਹੁੰਚੇ ਨੇ?
ਮੇਰੇ ਕੋਲ ਹਜੇ ਤੱਕ 25 ਪਲੱਸ ਮਰੀਜ਼ ਚੈੱਕ ਹੋ ਗਏ ਆ, ਕਰ ਲਿਆ ਮੈਂ। ਉਹਨਾਂ ਦਾ ਮੇਨ ਦਿੱਕਤ ਇਹੀ ਆ ਰਹੀ ਹੈ ਕਿ ਜ਼ਿਆਦਾਤਰ ਲੋਕੀ ਓਲਡ ਏਜ ਹੈ ਤੇ ਉਹਨਾਂ ਦੇ ਕੀ ਹੈ ਕਿ ਜੜ੍ਹਾਂ ਪਈਆਂ ਹੋਈਆਂ, ਠੀਕ ਹੈ, ਜਿਹਦੇ ਕਰਕੇ ਉਹਨਾਂ ਦੇ ਰੇਸ਼ਾ ਪਿਆ ਹੋਇਆ। ਅੱਜ ਕੱਲ੍ਹ ਲੋਕ ਦੰਦ ਕਢਵਾ ਨਹੀਂ ਰਹੇ, ਉਹਨਾਂ ਨੂੰ ਹੁੰਦਾ ਕਿ ਹਾਂ, ਦੰਦ ਕਢਵਾਉਣ ਨਾਲ ਸਾਡੀ ਅੱਖਾਂ ਦੀ ਰੋਸ਼ਨੀ ਜਾਏਗੀ, ਪਰ ਇੱਦਾਂ ਦੀ ਕੋਈ ਚੀਜ਼ ਨਹੀਂ ਹੈ। ਅਗਰ ਜੜ੍ਹਾਂ ਪਈਆਂ ਹੋਈਆਂ ਤੇ ਤੁਸੀਂ ਜ਼ਿਆਦਾ ਦੇਰ ਰੱਖਦੇ ਹੋ, ਉਹਦੇ ਨਾਲ ਸਗੋਂ ਇਨਫੈਕਸ਼ਨ ਦੇ ਚਾਂਸਿਸ ਜ਼ਿਆਦਾ ਹੁੰਦੇ ਆ। ਸਾਨੂੰ ਉਹ ਕਢਵਾ ਕੇ ਨਕਲੀ ਦੰਦ ਲਗਵਾ ਲੈਣੇ ਚਾਹੀਦੇ ਆ।
ਡਾਕਟਰ ਸਾਹਿਬ, ਗਰਮੀਆਂ ਦੇ ਦਿਨ ਵਿੱਚ ਲੋਕੀ ਜਿਹੜੇ ਕੋਲਡ ਡਰਿੰਕ ਵਗੈਰਾ ਜਾਂ ਹੋਰ ਕੁਛ ਜਿਹੜੇ ਹੈ ਹੁੰਦੇ ਚੀਜ਼ਾਂ, ਉਹਦਾ ਇਸਤੇਮਾਲ ਜ਼ਿਆਦਾ ਕਰਦੇ ਆ, ਆਈਸਕ੍ਰੀਮ ਵਗੈਰਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨਹੀਂ, ਦੇਖੋ, ਗਰਮੀ ਦੇ ਵਿੱਚ ਠੰਡੀ ਚੀਜ਼ਾਂ ਜਿਹੜੀਆਂ ਹੋ ਗਈਆਂ ਜਾਂ ਆਈਸਕ੍ਰੀਮ ਵਗੈਰਾ ਹੋ ਗਿਆ, ਡਿਪੈਂਡ ਕਰਦਾ ਕਿ ਹਾਂ ਕਿਹੜੇ ਲੋਕਾਂ ਨੂੰ ਉਹ ਖਾਣੀਆਂ ਚਾਹੀਦੀਆਂ, ਕਿਹੜੇ ਲੋਕਾਂ ਨੂੰ। ਹੁਣ ਜਿੱਦਾਂ ਓਲਡ ਏਜ ਲੋਕ ਹੈ, ਉਹਨਾਂ ਨੂੰ ਤੇ ਜੇ ਕੋਲਡ ਡਰਿੰਕ ਵੀ ਪੀ ਰਹੇ ਹੈ ਜਾਂ ਠੰਡੀਆਂ ਚੀਜ਼ਾਂ ਖਾ ਰਹੇ ਜਾਂ ਕੁਛ ਮਿੱਠੀ ਜੇ ਆਈਸਕ੍ਰੀਮ ਵਗੈਰਾ ਖਾ ਰਹੇ, ਸ਼ੂਗਰ ਸਭ ਤੋਂ ਵੱਡੀ ਦਿੱਕਤ ਆ ਉਹਨਾਂ ਲਈ। ਜਿੰਨਾ sugar content ice cream, cold drinks ਵਗੈਰਾ 'ਚ ਹੈ, ਉਹ ਬਿਲਕੁਲ ਨਹੀਂ ਖਾਣਾ ਚਾਹੀਦਾ। ਈਵਨ ਉਹ ਦੰਦਾਂ ਦੇ ਲਈ ਵੀ ਚੰਗੀਆਂ ਨਹੀਂ ਹੈਗੀਆਂ।
ਬੱਚਿਆਂ ਨੂੰ ਕਿਹੜੇ ਕਿਹੜੇ ਪਰਹੇਜ਼ ਕਰਨੇ ਚਾਹੀਦੇ ਆ?
ਬੱਚਿਆਂ ਨੂੰ ਦੇਖੋ, ਜਿਹੜੇ ਅੱਜ ਕੱਲ੍ਹ ਆਪਾਂ ਬਾਹਰ ਦੀਆਂ ਚੀਜ਼ਾਂ ਖਵਾ ਰਹੇ ਹਾਂ, ਆਈਸਕ੍ਰੀਮ ਵਗੈਰਾ ਹੋ ਗਈਆਂ, ਟੋਫੀਜ਼ ਵਗੈਰਾ ਹੋ ਗਈਆਂ, ਆਹ ਚੀਜ਼ਾਂ ਦਾ ਪਰਹੇਜ਼ ਕਰਨਾ ਚਾਹੀਦਾ। ਈਵਨ ਅਗਰ ਉਹ ਈਵਨ ਸਨੈਕਸ ਵਗੈਰਾ, ਜਿੱਦਾਂ ਬਿਸਕਿਟ ਵਗੈਰਾ ਹੋ ਗਏ, ਪੈਕ ਫਰੂਟਸ ਹੋ ਗਏ ਆ, ਉਹ ਚੀਜ਼ਾਂ ਦਾ ਪਰਹੇਜ਼ ਕਰਨਾ ਚਾਹੀਦਾ। ਜ਼ਿਆਦਾਤਰ ਬੱਚੇ ਜਿਹੜੇ 2-2, 3-3 ਘੰਟੇ ਬਾਅਦ ਤੁਸੀਂ ਉਹਨਾਂ ਨੂੰ ਕੁਛ ਨਾ ਕੁਛ ਖਵਾ ਰਹੇ ਹੋ, ਉਹਦੇ ਨਾਲ ਕੀ ਹੋ ਰਿਹਾ, ਦੰਦ ਤੇ ਸਾਫ਼ ਹੋ ਨਹੀਂ ਰਹੇ ਹੈਗੇ। ਜ਼ਿਆਦਾ ਦੇਰ ਦੰਦਾਂ ਦੇ ਵਿੱਚ ਉਹ ਲੱਗੇ ਰਹਿਣ ਕਾਰਨ ਉਹਨਾਂ ਦੇ ਦੰਦ ਖਰਾਬ ਹੋ ਰਹੇ ਆ। ਰਾਤ ਨੂੰ ਦੁੱਧ ਪਿਲਾਉਂਦੇ ਹੋ ਅਗਰ ਤੁਸੀਂ, ਉਹ ਦੁੱਧ ਪਿਲਾਉਣ ਤੋਂ ਬਾਅਦ ਉਹਨਾਂ ਦੇ ਦੰਦ ਜ਼ਰੂਰ ਸਾਫ਼ ਕਰਨੇ ਚਾਹੀਦੇ। ਕੋਈ ਵੀ ਸੂਤੀ ਕੱਪੜਾ ਲੈ ਕੇ ਉਹਦੇ ਨਾਲ ਦੰਦ ਜ਼ਰੂਰ ਸਾਫ਼ ਕਰਨੇ ਚਾਹੀਦੇ ਉਹਨਾਂ ਦੇ।
ਕੀ ਮੈਸੇਜ ਦੇਣਾ ਚਾਹੋਗੇ?
ਮੈਂ ਮੈਸੇਜ ਇਹੀ ਦੇਣਾ ਚਾਹੁੰਦਾ ਕਿ ਡੈਂਟਲ ਹੈਲਥ ਲਈ ਬਹੁਤ ਪ੍ਰਾਇਓਰਟੀ 'ਚ ਰੱਖੋ ਤੁਸੀਂ, ਠੀਕ ਹੈ। ਡੈਂਟਲ ਹੈਲਥ ਜਿਹੜੀ ਹੈ ਬਹੁਤ ਜ਼ਰੂਰੀ ਹੈ। ਲੋਕ ਡੈਂਟਲ ਹੈਲਥ ਦੇ ਧਿਆਨ ਨਹੀਂ ਦਿੰਦੇ ਹੈਗੇ। ਲੇਟਰ ਔਨ ਜਿੰਨੇ ਮਰਜ਼ੀ ਆਰਟੀਫਿਸ਼ੀਅਲ ਟੀਥ ਲਗਵਾ ਲਾਂਗੇ, ਪਰ ਜੋ ਨੈਚੁਰਲ ਟੀਥ ਹੈ ਉਹਦੀ ਵਰਗੀ ਗੱਲ ਨਹੀਂ ਬਣਨੀ।
ਜੀ ਸਰ, ਅੱਜ ਜਿਹੜਾ ਮੈਡੀਕਲ ਕੈਂਪ ਲੱਗਾ ਇੱਥੇ ਕ੍ਰਿਸ਼ਨਾ ਮੰਦਿਰ ਵਿਖੇ ਔਰ ਤੁਸੀਂ ਆਪਣੀ ਮਦਰ ਦੇ ਨਾਲ ਆਏ ਹੋ, ਤੇ ਕਿਸ ਤਰ੍ਹਾਂ ਦਾ ਲੱਗਿਆ ਡਾਕਟਰ ਵੱਲ ਵੇਖ ਕੇ ਜਾਂ ਕਿਸ ਤਰ੍ਹਾਂ ਦਾ ਲੱਗਾ?
ਨਹੀਂ, ਬਹੁਤ ਵਧੀਆ ਮਾਹੌਲ ਆ ਇੱਥੇ। ਡਾਕਟਰ ਵੀ ਬਹੁਤ ਅੱਛੇ ਨੇ ਔਰ ਜਿਹੜੀ ਮੈਡੀਸਿਨ ਦੱਸਦੇ ਨੇ ਔਰ ਪ੍ਰੋਪਰ ਗਾਈਡ ਕਰਦੇ ਨੇ ਹਰ ਇੱਕ ਬੰਦੇ ਨੂੰ। ਤੇ ਮੈਂ ਤਾਂ ਸਾਰਿਆਂ ਨੂੰ ਰਿਕਮੈਂਡ ਕਰਾਂਗਾ ਕਿ ਇੱਥੇ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਸ਼ਹਿਰ ਦੇ ਵਿੱਚ ਇੱਦਾਂ ਦੇ, ਜੋ ਸਾਰੀ ਆਮ ਜਨਤਾ ਨੂੰ ਸਹੂਲਤ ਮਿਲ ਸਕੇ। ਤੇ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ ਔਰ ਵਧੀਆ ਟ੍ਰੀਟਮੈਂਟ ਕਰਦੇ ਨੇ ਹਰ ਹਰ।
ਜੈ ਸਿਆ ਰਾਮ ਜੀ। ਇਹ ਜੀ ਬਹੁਤ ਵਧੀਆ ਪ੍ਰੋਗਰਾਮ ਜੀ ਇਹਨਾਂ ਨੇ ਕੀਤਾ। ਨਿਖਿਲ ਉਹਨਾਂ ਦੀ ਬਦੌਲਤ ਹੈ ਜੀ ਸਾਰਾ। ਬਹੁਤ ਮਿਹਨਤ ਕੀਤੀ ਇਹਨਾਂ ਨੇ। ਆਯੁਸ਼ਮਾਨ ਕਾਰਡ ਬਣ ਰਹੇ ਆ ਜੀ। ਲੋਕੀ ਬਹੁਤ ਜ਼ਿਆਦਾ ਸੰਖਿਆ 'ਚ ਆ ਰਹੇ ਆ ਬਣਾਉਣ। ਹੋਰ ਵੀ ਬਲੱਡ ਟੈਸਟ ਵਗੈਰਾ ਵੀ ਕਰ ਰਹੇ ਆ। ਬਹੁਤ ਵਧੀਆ ਹੈਗਾ ਯਾਰ ਪ੍ਰੋਗਰਾਮ। ਹਾਂਜੀ, ਲੋਕਾਂ ਨੂੰ ਆਉਣਾ ਚਾਹੀਦਾ ਜੀ। ਇਹ ਚੱਲਦਾ ਪਿਆ ਹਾਲੇ ਵੀ ਪ੍ਰੋਗਰਾਮ, ਆਉਣ ਲੋਕੀ। ਠੀਕ ਹੈ, thank you.